ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਪਿਆਰੀ ਸੰਗਤ ਜੀ, ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਸਭ ਤੋਂ ਪਹਿਲਾਂ ਸੁਣਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਅਤੇ ਜੇਕਰ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੇ ਤਾਂ ਇਸ ਸਾਖੀ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ ਤੇ ਕਮੈਂਟ ਬਾਕਸ ਵਿੱਚ ਸਤਨਾਮ ਵਾਹਿਗੁਰੂ ਲਿਖਣਾ ਨਾ ਭੁੱਲਣਾ ਜੀ। ਡਾਕੇ ਸ਼ਹਿਰ ਵਿੱਚ ਇੱਕ ਜ਼ਿਮੀਂਦਾਰ ਭੂਮੀਆ ਰਹਿੰਦਾ ਸੀ। ਉਹ ਜ਼ਿਮੀਂਦਾਰ ਤਾਂ ਸੀ, ਪਰ ਨਾਲੋਂ ਨਾਲ ਚੋਰੀ ਦਾ ਕੰਮ ਵੀ ਕਰਦਾ ਸੀ। ਪਰ ਉਸਨੇ ਆਪਣੇ ਘਰ ਲੰਗਰ ਲਗਾ ਰੱਖਿਆ ਸੀ। ਚੋਰੀ ਕਰਕੇ ਉਹ ਜੋ ਕੁਝ ਵੀ ਲਿਆਉਂਦਾ ਸੀ, ਉਹ ਗਰੀਬਾਂ ਨੂੰ ਲੰਗਰ ਰਾਹੀਂ ਵੰਡ ਦਿਆ ਕਰਦਾ ਸੀ। ਉਸਨੇ ਆਪਣੇ ਨਗਰ ਦੇ ਲੋਕਾਂ ਨੂੰ ਇਹ ਕਿਹਾ ਹੋਇਆ ਸੀ ਕਿ ਨਗਰ ਦੇ ਵਿੱਚ ਕੋਈ ਵੀ ਸਾਧ ਫਕੀਰ ਆਵੇ, ਉਸਨੂੰ ਤੁਸੀਂ ਆਪਣੇ ਕੋਲ ਨਹੀਂ ਠਹਿਰਾਉਣਾ, ਬਲਕਿ ਤੁਸੀਂ ਮੇਰੇ ਘਰ ਨੂੰ ਭੇਜ ਦੇਣਾ ਹੈ। ਉਸ ਭੂਮੀਏ ਨੇ ਆਪਣੇ ਘਰ ਵਿੱਚ ਇੱਕ ਧਰਮਸ਼ਾਲਾ ਵੀ ਬਣਵਾਈ ਹੋਈ ਸੀ ਅਤੇ ਉਸਦੇ ਘਰ ਵਿੱਚ 24 ਘੰਟੇ ਲੰਗਰ ਚੱਲਦਾ ਰਹਿੰਦਾ ਸੀ। ਜੋ ਕੋਈ ਵੀ ਉਸਦੇ ਘਰ ਜਾਂਦਾ ਸੀ, ਉਹ ਉਸਨੂੰ ਰੋਟੀ ਪਾਣੀ ਖਾਏ ਬਗੈਰ ਨਹੀਂ ਜਾਣ ਦਿੰਦਾ ਸੀ। ਇੱਕ ਦਿਨ ਲੋਕਾਂ ਦਾ ਉਧਾਰ ਕਰਦੇ ਕਰਦੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਨਗਰ ਵਿੱਚ ਪਹੁੰਚ ਗਏ ਤੇ ਇੱਕ ਵਿਅਕਤੀ ਦੇ ਘਰ ਕੋਲ ਜਾ ਬੈਠੇ। ਨਗਰ ਦੇ ਲੋਕਾਂ ਨੇ ਗੁਰੂ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ। ਨਗਰ ਦੇ ਲੋਕਾਂ ਨੇ ਕਿਹਾ ਕਿ ਗੁਰੂ ਜੀ, ਤੁਸੀਂ ਇੱਥੇ ਨਾ ਬੈਠੋ। ਗੁਰੂ ਜੀ ਨੇ ਉਹਨਾਂ ਨੂੰ ਕਿਹਾ ਕਿ ਅਸੀਂ ਤਾਂ ਨਗਰ ਦੇਖ ਕੇ ਇੱਥੇ ਬੈਠ ਗਏ। ਤਾਂ ਲੋਕਾਂ ਨੇ ਗੁਰੂ ਜੀ ਨੂੰ ਦੱਸਿਆ ਕਿ ਪਿੰਡ ਦੇ ਚੌਧਰੀ ਨੇ ਸਾਨੂੰ ਸਾਰਿਆਂ ਨੂੰ ਕਿਹਾ ਹੋਇਆ ਹੈ ਕਿ ਜੋ ਵੀ ਸਾਧ ਫਕੀਰ ਨਗਰ ਵਿੱਚ ਆਵੇ, ਉਸ ਫਕੀਰ ਨੂੰ ਉਸਦੇ ਘਰ ਵਿੱਚ ਭੇਜਿਆ ਜਾਵੇ। ਤਾਂ ਗੁਰੂ ਜੀ ਨੇ ਕਿਹਾ ਕਿ ਚਲੋ ਠੀਕ ਹੈ, ਤਾਂ ਫਿਰ ਅਸੀਂ ਉਸਦੇ ਘਰ ਹੀ ਚਲੇ ਜਾਂਦੇ ਹਾਂ। ਗੁਰੂ ਜੀ ਉੱਥੋਂ ਉੱਠ ਕੇ ਭੂਮੀਏ ਚੋਰ ਦੇ ਘਰ ਚਲੇ ਗਏ। ਜਦੋਂ ਭੂਮੀਏ ਨੂੰ ਇਸ ਗੱਲ ਬਾਰੇ ਪਤਾ ਲੱਗਾ ਕਿ ਕੋਈ ਸਾਧੂ ਉਸਦੇ ਘਰ ਵਿੱਚ ਆਇਆ ਹੈ, ਤਾਂ ਉਸਨੇ ਆ ਕੇ ਗੁਰੂ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ ਤੇ ਥੋੜੀ ਦੇਰ ਬਾਅਦ ਭੂਮੀਏ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਲੰਗਰ ਤਿਆਰ ਹੈ ਜੀ, ਤੁਸੀਂ ਲੰਗਰ ਛਕ ਲਵੋ। ਗੁਰੂ ਜੀ ਨੇ ਕਿਹਾ ਕਿ ਲੰਗਰ ਵੀ ਛਕ ਲਵਾਂਗੇ, ਪਰ ਤੂੰ ਪਹਿਲਾਂ ਇਹ ਦੱਸ ਕਿ ਤੂੰ ਕਿਰਤ ਕੀ ਕਰਦਾ ਹੈ? ਤੂੰ ਅੱਠੇ ਪਹਿਰ ਲੰਗਰ ਲਗਾ ਰੱਖਿਆ ਹੈ। ਇਸ ਲੰਗਰ ਨੂੰ ਲਗਾਉਣ ਦੇ ਲਈ ਆਮਦਨ ਕਿੱਥੋਂ ਆਉਂਦੀ ਹੈ? ਗੁਰੂ ਜੀ ਦੇ ਦਰਸ਼ਨ ਕਰਕੇ ਭੂਮੀਏ ਦਾ ਮਨ ਪਹਿਲਾਂ ਹੀ ਪਵਿੱਤਰ ਅਤੇ ਨਿਰਮਲ ਹੋ ਗਿਆ ਸੀ। ਭੂਮੀਏ ਨੇ ਗੁਰੂ ਜੀ ਦੇ ਕੋਲੋਂ ਕੋਈ ਗੱਲ ਨਾ ਛੁਪਾਈ ਅਤੇ ਗੁਰੂ ਜੀ ਨੂੰ ਸਾਫ਼-ਸਾਫ਼ ਦੱਸ ਦਿੱਤਾ ਕਿ ਮੈਂ ਦਿਨ ਵੇਲੇ ਰਾਹੀਆਂ ਨੂੰ ਲੁੱਟਦਾ ਹਾਂ ਤੇ ਰਾਤ ਵੇਲੇ ਚੋਰੀ ਕਰ ਲਿਆਉਂਦਾ ਹਾਂ। ਭੂਮੀਏ ਦੀ ਇਹ ਗੱਲ ਸੁਣ ਕੇ ਗੁਰੂ ਜੀ ਕਹਿਣ ਲੱਗੇ ਕਿ ਫਿਰ ਤਾਂ ਅਸੀਂ ਤੇਰਾ ਲੰਗਰ ਨਹੀਂ ਛਕਾਂਗੇ। ਤਾਂ ਭੂਮੀਏ ਨੇ ਗੁਰੂ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਗੁਰੂ ਜੀ, ਜੇਕਰ ਤੁਸੀਂ ਪ੍ਰਸ਼ਾਦਾ ਨਹੀਂ ਛਕੋਗੇ ਤਾਂ ਮੇਰਾ ਕਲਿਆਣ ਕਿਵੇਂ ਹੋਵੇਗਾ? ਤਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭੂਮੀਏ ਨੂੰ ਕਿਹਾ ਕਿ ਜੇ ਭਾਈ ਤੂੰ ਇਹ ਕੰਮ ਛੱਡ ਦੇਵੇਂਗਾ ਅਤੇ ਕਿਰਤ ਦੀ ਕਮਾਈ ਕਰੇਗਾ ਤਾਂ ਅਸੀਂ ਤੇਰੇ ਘਰ ਵਿੱਚੋਂ ਪ੍ਰਸ਼ਾਦਾ ਛਕ ਲਵਾਂਗੇ। ਤਾਂ ਭੂਮੀਆ ਕਹਿਣ ਲੱਗਾ ਕਿ ਗੁਰੂ ਜੀ, ਮੇਰੇ ਕੋਲੋਂ ਇਹ ਕੰਮ ਤਾਂ ਛੁੱਟਣਾ ਨਹੀਂ। ਇਹ ਸਾਡਾ ਕੰਮ ਤਾਂ ਪਿਓ ਦਾਦੇ ਤੋਂ ਚੱਲਦਾ ਆ ਰਿਹਾ ਹੈ। ਗੁਰੂ ਜੀ ਨੇ ਸੋਚਿਆ ਕਿ ਇਸ ਨੇ ਸੱਚੋ ਸੱਚ ਦੱਸ ਦਿੱਤਾ ਹੈ। ਤਾਂ ਗੁਰੂ ਜੀ ਫਿਰ ਤੋਂ ਕਹਿਣ ਲੱਗੇ ਕਿ ਭਾਈ ਭੂਮੀਏ, ਸਭ ਨੂੰ ਦੇਣ ਵਾਲਾ, ਪਾਲਣ ਵਾਲਾ ਉਹ ਪਰਮੇਸ਼ਵਰ ਹੈ। ਗੁਰੂ ਨਾਨਕ ਦੇਵ ਜੀ ਨੇ ਭੂਮੀਏ ਨੂੰ ਕਿਹਾ ਕਿ ਭਾਈ ਪੁਰਖਾ, ਜੇ ਤੂੰ ਸਾਡੇ ਤਿੰਨ ਬਚਨ ਮੰਨੇਗਾ ਤਾਂ ਅਸੀਂ ਤੇਰਾ ਪ੍ਰਸ਼ਾਦਾ ਛਕ ਲਵਾਂਗੇ। ਭੂਮੀਏ ਨੇ ਕਿਹਾ ਕਿ ਗੁਰੂ ਜੀ, ਤੁਸੀਂ ਬਸ ਹੁਕਮ ਕਰੋ, ਮੈਂ ਤੁਹਾਡੇ ਤਿੰਨੋਂ ਬਚਨ ਜ਼ਰੂਰ ਮੰਨਾਂਗਾ। ਤਾਂ ਗੁਰੂ ਜੀ ਨੇ ਉਸ ਨੂੰ ਤਿੰਨ ਬਚਨ ਕਹੇ। ਗੁਰੂ ਜੀ ਨੇ ਪਹਿਲਾ ਬਚਨ ਇਹ ਕੀਤਾ ਕਿ ਤੂੰ ਸਦਾ ਹੀ ਸੱਚ ਬੋਲੀਂ, ਕਦੇ ਵੀ ਝੂਠ ਨਹੀਂ ਬੋਲਣਾ। ਤੇ ਦੂਸਰਾ ਬਚਨ, ਜਿਸ ਦਾ ਲੂਣ ਖਾਧਾ ਹੋਵੇ ਉਸ ਦਾ ਕਦੇ ਵੀ ਬੁਰਾ ਨਹੀਂ ਤੱਕਣਾ। ਤੇ ਤੀਸਰਾ ਬਚਨ, ਕਦੇ ਵੀ ਗਰੀਬ ਮਾਰ ਨਹੀਂ ਕਰਨੀ। ਭੂਮੀਏ ਨੇ ਗੁਰੂ ਜੀ ਦੇ ਤਿੰਨੇ ਬਚਨ ਸੁਣ ਕੇ ਗੁਰੂ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ ਤੇ ਗੁਰੂ ਜੀ ਨੂੰ ਆਖਿਆ ਕਿ ਗੁਰੂ ਜੀ, ਮੈਨੂੰ ਤੁਹਾਡੇ ਤਿੰਨੇ ਬਚਨ ਮਨਜ਼ੂਰ ਹਨ। ਭੂਮੀਏ ਚੋਰ ਨੇ ਕਿਹਾ ਕਿ ਗੁਰੂ ਜੀ, ਮੈਂ ਬਚਨ ਮੰਨ ਲਏ ਹਨ।
ਮੈਂ ਤੁਹਾਨੂੰ ਬਚਨ ਦਿੰਦਾ ਹਾਂ ਕਿ ਮੈਂ ਸਦਾ ਹੀ ਸੱਚ ਕਮਾਵਾਂਗਾ। ਗੁਰੂ ਜੀ ਨੇ ਕਿਹਾ ਕਿ ਭੂਮੀਏ, ਜੋ ਤੂੰ ਆਪਣੀ ਪਿਛਲੀ ਜ਼ਿੰਦਗੀ ਵਿੱਚ ਬੁਰੇ ਕਰਮ ਕੀਤੇ ਹਨ, ਉਹ ਅਸੀਂ ਬਖਸ਼ ਦਿੱਤੇ ਹਨ। ਜੋ ਹੁਣ ਤੂੰ ਕਰ ਰਿਹਾ ਹੈ, ਇਹ ਵੀ ਬਖਸ਼ੇ। ਬਸ ਤੂੰ ਇਹ ਤਿੰਨੇ ਬਚਨ ਮੰਨੀਂ ਅਤੇ ਆਪਣੀ ਜ਼ਿੰਦਗੀ ਵਿੱਚ ਧਾਰਨ ਕਰੀਂ। ਅਸੀਂ ਇੱਥੇ ਉੱਥੇ ਦਰਗਾਹ ਵਿੱਚ ਵੀ ਤੇਰੀ ਜਾਮਣੀ ਭਰਾਂਗੇ। ਗੁਰੂ ਨਾਨਕ ਦੇਵ ਜੀ ਨੇ ਉਸਦੇ ਘਰ ਪ੍ਰਸ਼ਾਦਾ ਛਕਿਆ ਤੇ 5 ਦਿਨ ਉਸਦੇ ਘਰ ਰਹੇ। ਭੂਮੀਏ ਨੇ ਗੁਰੂ ਜੀ ਦੀ ਬਹੁਤ ਸੇਵਾ ਕੀਤੀ ਤੇ ਗੁਰੂ ਜੀ ਉਸ ਨੂੰ ਖੁਸ਼ੀਆਂ ਬਖਸ਼ਦੇ ਹੋਏ ਉਥੋਂ ਅੱਗੇ ਵੱਲ ਚਲੇ ਗਏ। ਗੁਰੂ ਜੀ ਦੇ ਚਲੇ ਜਾਣ ਤੋਂ ਬਾਅਦ ਇੱਕ ਦਿਨ ਭੂਮੀਏ ਚੋਰ ਦੇ ਮਨ ਵਿੱਚ ਖਿਆਲ ਆਇਆ ਕਿ ਮੈਂ ਰਾਜੇ ਦੇ ਘਰ ਵਿੱਚ ਚੋਰੀ ਕਰਾਂ ਤੇ ਉੱਥੋਂ ਬਹੁਤ ਧਨ ਚੁੱਕ ਕੇ ਲਿਆਵਾਂ ਤੇ ਫਿਰ ਆਰਾਮ ਦੇ ਨਾਲ ਸਾਲ ਦੋ ਸਾਲ ਖਾਂਦਾ ਰਹਾਂਗਾ ਤੇ ਫਕੀਰਾਂ ਨੂੰ ਵੀ ਖਵਾਉਂਦਾ ਰਹਾਂਗਾ, ਕਿਉਂਕਿ ਰਾਜੇ ਦੇ ਘਰ ਵਿੱਚ ਤਾਂ ਬਹੁਤ ਧਨ ਹੈ, ਤਾਂ ਫਿਰ ਮੈਨੂੰ ਦਿਨ ਵੇਲੇ ਰਾਹੀਆਂ ਨੂੰ ਲੁੱਟਣ ਦੀ ਲੋੜ ਨਹੀਂ ਹੋਵੇਗੀ। ਇਹ ਗੱਲ ਸੋਚ ਕੇ ਉਸਨੇ ਬਹੁਤ ਵਧੀਆ ਰਾਜਕੁਮਾਰਾਂ ਵਾਲੇ ਕੱਪੜੇ ਪਹਿਨ ਲਏ, ਆਪਣੇ ਸਿਰ ਉੱਤੇ ਦਸਤਾਰ ਸਜਾ ਕੇ ਅੱਧੀ ਰਾਤ ਨੂੰ ਰਾਜੇ ਦੇ ਮਹਿਲਾਂ ਵੱਲ ਚੱਲ ਪਿਆ। ਉਹ ਮਹਿਲਾਂ ਦੇ ਗੇਟ ਉੱਤੇ ਜਾ ਕੇ ਖੜਾ ਹੋ ਗਿਆ ਤਾਂ ਮਹਿਲ ਦੇ ਸੈਨਿਕਾਂ ਨੇ ਉਸ ਨੂੰ ਰੋਕ ਲਿਆ ਤੇ ਉਸ ਤੋਂ ਪੁੱਛਿਆ ਕਿ ਤੂੰ ਕੌਣ ਹੈ ਤੇ ਇਸ ਵੇਲੇ ਤੂੰ ਕਿੱਧਰ ਜਾ ਰਿਹਾ ਹੈ? ਭੂਮੀਏ ਨੂੰ ਗੁਰੂ ਨਾਨਕ ਦੇਵ ਜੀ ਦੇ ਨਾਲ ਕੀਤਾ ਹੋਇਆ ਬਚਨ ਯਾਦ ਆ ਗਿਆ ਕਿ ਹਮੇਸ਼ਾ ਹੀ ਸੱਚ ਬੋਲਣਾ ਹੈ। ਗੁਰੂ ਜੀ ਦੇ ਇਹ ਬਚਨ ਨੇ ਉਸ ਨੂੰ ਸੋਚਾਂ ਵਿੱਚ ਪਾ ਦਿੱਤਾ, ਪਰ ਉਸਨੇ ਸੱਚ ਬੋਲਣ ਦਾ ਦ੍ਰਿੜ ਇਰਾਦਾ ਬਣਾ ਲਿਆ ਤੇ ਗੁੱਸੇ ਵਿੱਚ ਆ ਕੇ ਕਹਿਣ ਲੱਗਾ ਕਿ ਮੈਂ ਚੋਰ ਹਾਂ। ਤੇ ਜਦੋਂ ਮਹਿਲ ਦੇ ਸੈਨਿਕਾਂ ਨੇ ਉਸ ਦਾ ਲਿਬਾਸ ਦੇਖਿਆ ਤਾਂ ਉਹ ਡਰ ਗਏ ਕਿ ਇਹ ਕੋਈ ਰਾਜਕੁਮਾਰ ਨਾ ਹੋਵੇ ਤੇ ਜੇਕਰ ਅਸੀਂ ਇਸ ਨੂੰ ਅੰਦਰ ਜਾਣ ਨਾ ਦਿੱਤਾ ਤਾਂ ਕੱਲ੍ਹ ਨੂੰ ਰਾਜਾ ਸਾਨੂੰ ਨੌਕਰੀ ਤੋਂ ਕੱਢ ਦੇਵੇਗਾ। ਸੈਨਿਕਾਂ ਨੇ ਭੂਮੀਏ ਚੋਰ ਨੂੰ ਮਹਿਲ ਦੇ ਅੰਦਰ ਲੰਘਾ ਦਿੱਤਾ ਹੁਣ ਮਹਿਲ ਦੇ ਅੰਦਰ ਜਾ ਕੇ ਭੂਮੀਆ ਚੋਰ ਸੋਚਦਾ ਹੈ ਕਿ ਰਾਜੇ ਦੇ ਖਜ਼ਾਨੇ ਦੀ ਭਾਲ ਕੀਤੀ ਜਾਵੇ। ਹੌਲੀ-ਹੌਲੀ ਖਜ਼ਾਨੇ ਨੂੰ ਲੱਭਦਾ-ਲੱਭਦਾ ਉਹ ਖਜ਼ਾਨੇ ਵਾਲੇ ਕਮਰੇ ਤੱਕ ਪਹੁੰਚ ਗਿਆ। ਉਸ ਕਮਰੇ ਵਿੱਚ ਰਾਜੇ ਅਤੇ ਰਾਣੀਆਂ ਦੇ ਬਹੁਤ ਕੀਮਤੀ ਗਹਿਣੇ ਕੱਪੜੇ ਰੱਖੇ ਹੋਏ ਸਨ। ਉਸਨੇ ਬਹੁਤ ਸਾਰੇ ਕੀਮਤੀ ਗਹਿਣਿਆਂ ਅਤੇ ਕੱਪੜਿਆਂ ਦੀ ਗਠੜੀ ਬੰਨ੍ਹ ਲਈ। ਉੱਥੇ ਹੀ ਇੱਕ ਬਰਤਨ ਵਿੱਚ ਰਾਜੇ ਦੇ ਖਾਣ ਲਈ ਚੂਰਨ ਰੱਖਿਆ ਹੋਇਆ ਸੀ। ਤਾਂ ਭੂਮੀਆ ਚੋਰ ਉਸ ਨੂੰ ਚੁੱਕ ਕੇ ਵੇਖਣ ਲੱਗਾ ਕਿ ਇਹ ਕੀ ਚੀਜ਼ ਹੈ। ਚੂਰਨ ਨੂੰ ਦੇਖਣ ਦੇ ਨਾਲ ਉਸ ਨੂੰ ਪਤਾ ਨਾ ਲੱਗਿਆ ਕਿ ਇਹ ਚੂਰਨ ਹੈ ਤੇ ਇਹ ਕਿਸ ਕੰਮ ਆਉਂਦੀ ਹੈ। ਉਸਨੇ ਚੂਰਨ ਦੀ ਇੱਕ ਚੁੰਡੀ ਭਰ ਕੇ ਆਪਣੇ ਮੂੰਹ ਵਿੱਚ ਪਾ ਲਈ। ਜਦੋਂ ਉਸਨੇ ਚੂਰਨ ਦਾ ਸਵਾਦ ਚੱਖਿਆ ਤਾਂ ਚੂਰਨ ਵਿੱਚ ਲੂਣ ਵੀ ਮਿਲਿਆ ਹੋਇਆ ਸੀ। ਤੇ ਜਦੋਂ ਉਸਨੂੰ ਲੂਣ ਦਾ ਸਵਾਦ ਆਇਆ ਤਾਂ ਉਸਨੂੰ ਗੁਰੂ ਨਾਨਕ ਦੇਵ ਜੀ ਦਾ ਦੂਜਾ ਬਚਨ ਯਾਦ ਆ ਗਿਆ ਕਿ ਕਦੇ ਵੀ ਕਿਸੇ ਦਾ ਲੂਣ ਖਾ ਕੇ ਹਰਾਮ ਨਹੀਂ ਕਰਨਾ। ਤੇ ਗੁਰੂ ਜੀ ਦੇ ਦੂਜੇ ਬਚਨ ਨੂੰ ਯਾਦ ਕਰਕੇ ਉਹ ਸੋਚਾਂ ਵਿੱਚ ਪੈ ਗਿਆ ਤੇ ਗੁਰੂ ਜੀ ਦੇ ਦੂਜੇ ਬਚਨ ਨੂੰ ਮੰਨਦੇ ਹੋਏ ਸਭ ਗਹਿਣੇ ਕੱਪੜੇ ਉੱਥੇ ਹੀ ਛੱਡ ਕੇ ਖਾਲੀ ਹੱਥ ਖਜ਼ਾਨੇ ਵਾਲੇ ਕਮਰੇ ਚੋਂ ਬਾਹਰ ਆ ਗਿਆ। ਦੂਜੀ ਸਵੇਰ ਜਦੋਂ ਰਾਜੇ ਨੇ ਆਪਣੇ ਖਜ਼ਾਨੇ ਨੂੰ ਦੇਖਿਆ ਤਾਂ ਰਾਜਾ ਕੀ ਵੇਖਦਾ ਹੈ ਕਿ ਖਜ਼ਾਨੇ ਵਿੱਚ ਸਾਰੇ ਗਹਿਣੇ ਕੱਪੜੇ ਖਿਲਰੇ ਪਏ ਹਨ ਤੇ ਕੁਝ ਗਹਿਣੇ ਕੱਪੜੇ ਗਠੜੀਆਂ ਵਿੱਚ ਬੰਨੇ ਪਏ ਹਨ। ਰਾਜੇ ਨੇ ਸਾਰੇ ਸਮਾਨ ਦੀ ਜਾਂਚ ਕੀਤੀ, ਪਰ ਕੋਈ ਵੀ ਕੱਪੜਾ ਗਹਿਣਾ ਗੁੰਮ ਨਹੀਂ ਹੋਇਆ ਸੀ। ਆਪਣੇ ਖਜ਼ਾਨੇ ਦੀ ਅਜਿਹੀ ਹਾਲਤ ਦੇਖ ਕੇ ਉਹ ਹੈਰਾਨ ਰਹਿ ਗਿਆ ਤੇ ਉਸਨੇ ਸੋਚਿਆ ਕਿ ਕੋਈ ਚੋਰ ਆਇਆ ਸੀ, ਉਸਨੇ ਚੋਰੀ ਕੀਤੀ ਹੈ, ਪਰ ਉਹ ਸਮਾਨ ਸਾਰਾ ਇੱਥੇ ਹੀ ਛੱਡ ਗਿਆ ਹੈ। ਰਾਜੇ ਨੇ ਆਪਣੇ ਸੈਨਿਕਾਂ ਨੂੰ ਬੁਲਾਇਆ ਅਤੇ ਉਹਨਾਂ ਤੋਂ ਪੁੱਛਿਆ ਕਿ ਦੱਸੋ, ਇੱਥੇ ਰਾਤ ਨੂੰ ਕੌਣ ਆਇਆ ਸੀ? ਰਾਜੇ ਦੇ ਪੁੱਛਣ ਤੇ ਗੇਟ ਵਾਲੇ ਪਹਿਰੇਦਾਰਾਂ ਨੇ ਦੱਸਿਆ ਕਿ ਮਹਾਰਾਜ ਜੀ, ਇੱਕ ਆਦਮੀ ਆਇਆ ਸੀ, ਉਸਨੇ ਰਾਜਕੁਮਾਰਾਂ ਵਾਲੇ ਕੱਪੜੇ ਪਹਿਨੇ ਹੋਏ ਸਨ।
ਤੇ ਕੀਮਤੀ ਗਹਿਣੇ ਵੀ ਪਾਏ ਹੋਏ ਸਨ। ਜਦੋਂ ਉਹ ਮਹਿਲ ਦੇ ਅੰਦਰ ਆਉਣ ਲੱਗਾ ਤਾਂ ਅਸੀਂ ਉਸ ਨੂੰ ਪੁੱਛਿਆ ਕਿ ਤੂੰ ਕੌਣ ਹੈ ਤੇ ਕਿੱਥੇ ਜਾ ਰਿਹਾ ਹੈ, ਤੈਂ ਇਸ ਵਕਤ ਰਾਤ ਨੂੰ ਕਿਸ ਨੂੰ ਮਿਲਣਾ ਹੈ? ਤੇ ਉਸ ਵਿਅਕਤੀ ਨੇ ਸਾਨੂੰ ਕਿਹਾ ਕਿ ਭਾਈ, ਮੈਂ ਚੋਰ ਹਾਂ। ਉਸਦੇ ਪਹਿਰਾਵੇ ਵੱਲ ਦੇਖ ਕੇ ਅਸੀਂ ਸੋਚਿਆ ਕਿ ਇਹ ਸਾਨੂੰ ਮਜ਼ਾਕ ਕਰਦਾ ਹੈ, ਇਹ ਚੋਰ ਨਹੀਂ ਹੋ ਸਕਦਾ, ਕੋਈ ਰਾਜਕੁਮਾਰ ਹੋਵੇਗਾ। ਤੇ ਅਸੀਂ ਉਸ ਨੂੰ ਮਹਿਲ ਦੇ ਅੰਦਰ ਆਉਣ ਦਿੱਤਾ। ਤਾਂ ਰਾਜੇ ਨੇ ਆਪਣੇ ਸੈਨਿਕਾਂ ਨੂੰ ਕਿਹਾ ਕਿ ਉਸ ਆਦਮੀ ਦੀ ਤਲਾਸ਼ ਕਰੋ। ਸੈਨਿਕ 3 ਦਿਨ ਨਗਰ ਵਿੱਚ ਉਸ ਨੂੰ ਲੱਭਦੇ ਰਹੇ, ਪਰ ਭੂਮੀਏ ਚੋਰ ਦਾ ਕੋਈ ਪਤਾ ਨਾ ਲੱਗਾ। ਤਾਂ ਫਿਰ ਰਾਜੇ ਨੇ ਹੁਕਮ ਕਰ ਦਿੱਤਾ ਕਿ ਜੋ ਵੀ ਨਗਰ ਵਿੱਚ ਬਦਮਾਸ਼ ਅਤੇ ਨਿਕੰਮੇ ਲੋਕ ਰਹਿੰਦੇ ਹਨ, ਉਹਨਾਂ ਨੂੰ ਮਾਰ ਕੁੱਟ ਕੇ ਉਹਨਾਂ ਕੋਲੋਂ ਪਤਾ ਕਰੋ ਕਿ ਚੋਰ ਕੌਣ ਹੈ। ਰਾਜੇ ਦੇ ਹੁਕਮ ਅਨੁਸਾਰ ਇਸੇ ਤਰ੍ਹਾਂ ਹੋਇਆ। ਰਾਜੇ ਦੇ ਸੈਨਿਕ ਗਰੀਬਾਂ ਅਤੇ ਨਿਕੰਮੇ ਬੰਦਿਆਂ ਨੂੰ ਫੜ ਕੇ ਉਹਨਾਂ ਤੋਂ ਮਾਰ ਕੁੱਟ ਕੇ ਪੁੱਛਣ ਲੱਗੇ। ਰਾਜੇ ਦੇ ਸੈਨਿਕ ਰੋਜ਼ਾਨਾ ਹੀ ਨਗਰ ਵਿੱਚੋਂ ਗਰੀਬਾਂ ਅਤੇ ਬਦਮਾਸ਼ ਬੰਦਿਆਂ ਨੂੰ ਫੜ ਕੇ ਲਿਆਉਂਦੇ ਅਤੇ ਉਹਨਾਂ ਨੂੰ ਕੁੱਟ ਕੇ ਚੋਰ ਬਾਰੇ ਪੁੱਛਦੇ। ਇਸ ਗੱਲ ਦਾ ਸਾਰੇ ਨਗਰ ਵਿੱਚ ਰੌਲਾ ਪੈ ਗਿਆ ਤੇ ਇਸ ਗੱਲ ਦੇ ਬਾਰੇ ਭੂਮੀਏ ਚੋਰ ਨੂੰ ਵੀ ਪਤਾ ਲੱਗ ਗਿਆ। ਤਦ ਉਸ ਨੂੰ ਗੁਰੂ ਨਾਨਕ ਦੇਵ ਜੀ ਦਾ ਤੀਜਾ ਬਚਨ ਯਾਦ ਆਇਆ ਕਿ ਕਦੇ ਵੀ ਭਾਈ ਗਰੀਬ ਮਾਰ ਨਹੀਂ ਕਰਨੀ। ਉਹ ਸੋਚਣ ਲੱਗਾ ਕਿ ਰਾਜੇ ਵੱਲੋਂ ਜੋ ਗਰੀਬਾਂ ਨੂੰ ਕੁੱਟ ਮਾਰ ਪਵਾਈ ਜਾ ਰਹੀ ਹੈ, ਇਹ ਸਭ ਕੁਝ ਮੇਰੇ ਕਰਕੇ ਹੀ ਹੋ ਰਿਹਾ ਹੈ। ਉਹ ਗੁਰੂ ਨਾਨਕ ਦੇਵ ਜੀ ਦਾ ਤੀਜਾ ਬਚਨ ਮੰਨ ਕੇ ਰਾਜੇ ਦੇ ਮਹਿਲ ਵਿੱਚ ਜਾ ਕੇ ਰਾਜੇ ਨੂੰ ਬੇਨਤੀ ਕੀਤੀ ਕਿ ਰਾਜਾ ਜੀ, ਇਹਨਾਂ ਗਰੀਬਾਂ ਨੂੰ ਛੱਡ ਦੇਵੋ, ਤੁਹਾਡਾ ਚੋਰ ਤਾਂ ਮੈਂ ਹਾਂ, ਮੈਂ ਹੀ ਤੁਹਾਡੇ ਮਹਿਲ ਵਿੱਚ ਚੋਰੀ ਕਰਨ ਆਇਆ ਸੀ। ਤੁਸੀਂ ਜੋ ਵੀ ਪੁੱਛਗਿੱਛ ਕਰਨੀ ਹੈ, ਉਹ ਸਭ ਮੇਰੇ ਕੋਲੋਂ ਕਰ ਲਵੋ। ਰਾਜੇ ਨੇ ਬਾਕੀ ਸਾਰੇ ਲੋਕ ਛੱਡ ਦਿੱਤੇ ਅਤੇ ਭੂਮੀਏ ਚੋਰ ਨੂੰ ਆਪਣੇ ਕੋਲ ਬਿਠਾ ਲਿਆ। ਤਾਂ ਰਾਜੇ ਨੇ ਭੂਮੀਏ ਚੋਰ ਨੂੰ ਪੁੱਛਿਆ ਕਿ ਭਾਈ ਦੱਸ, ਜੇ ਤੂੰ ਚੋਰ ਹੈ ਤਾਂ ਤੂੰ ਮੇਰੇ ਖਜ਼ਾਨੇ ਵਿੱਚੋਂ ਕੱਪੜੇ ਗਹਿਣੇ ਗਠੜੀਆਂ ਵਿੱਚ ਬੰਨ੍ਹ ਕੇ ਚੋਰੀ ਕਰਦਿਆਂ ਕਰਦਿਆਂ ਗਠੜੀਆਂ ਨੂੰ ਉੱਥੇ ਹੀ ਛੱਡ ਕੇ ਖਾਲੀ ਹੱਥ ਕਿਉਂ ਚਲਿਆ ਗਿਆ?
ਉਸ ਸਮੇਂ ਤੇਰੇ ਮਨ ਵਿੱਚ ਅਜਿਹਾ ਕੀ ਆਇਆ ਜੋ ਤੂੰ ਚੋਰੀ ਨਹੀਂ ਕੀਤੀ? ਭੂਮੀਏ ਚੋਰ ਨੇ ਕਿਹਾ ਕਿ ਰਾਜਾ ਜੀ, ਮੈਨੂੰ ਇੱਕ ਪੂਰਾ ਗੁਰੂ ਮਿਲ ਗਿਆ ਹੈ। ਰਾਜੇ ਨੇ ਪੁੱਛਿਆ ਕਿ ਉਹ ਕਿਹੜਾ ਗੁਰੂ ਹੈ? ਭੂਮੀਏ ਚੋਰ ਨੇ ਕਿਹਾ ਕਿ ਉਹ ਗੁਰੂ ਨਾਨਕ ਦੇਵ ਜੀ ਹਨ, ਜਿਨ੍ਹਾਂ ਨੇ ਮੈਨੂੰ ਤਿੰਨ ਬਚਨਾਂ ਉੱਤੇ ਅਮਲ ਕਰਨ ਦੇ ਲਈ ਆਖਿਆ ਸੀ। ਭੂਮੀਏ ਚੋਰ ਨੇ ਸਾਰੀ ਗੱਲ ਰਾਜੇ ਨੂੰ ਦੱਸੀ ਕਿ ਕਿਉਂ ਉਸਨੇ ਸਮਾਨ ਛੱਡਿਆ ਤੇ ਚੋਰੀ ਨਹੀਂ ਕੀਤੀ। ਭੂਮੀਏ ਚੋਰ ਦੀ ਗੱਲ ਸੁਣ ਕੇ ਰਾਜਾ ਹੈਰਾਨ ਹੋ ਗਿਆ। ਰਾਜੇ ਨੇ ਭੂਮੀਏ ਚੋਰ ਨੂੰ ਬਹੁਤ ਹੀ ਸ਼ਾਬਾਸ਼ ਦਿੱਤੀ ਤੇ ਰਾਜੇ ਨੇ ਭੂਮੀਏ ਚੋਰ ਨੂੰ ਕਿਹਾ ਕਿ ਮੈਨੂੰ ਬਹੁਤ ਮਾਣ ਹੈ ਤੇਰੇ ਤੇ, ਜਿਸ ਨੇ ਆਪਣੇ ਗੁਰੂ ਦੇ ਬਚਨਾਂ ਨੂੰ ਦ੍ਰਿੜਤਾ ਨਾਲ ਨਿਭਾਇਆ ਹੈ। ਤੇਰਾ ਗੁਰੂ ਧੰਨ ਹੈ ਜਿਸ ਨੇ ਤੈਨੂੰ ਇਹ ਉਪਦੇਸ਼ ਦਿੱਤਾ ਤੇ ਧੰਨ ਹੈ ਤੂੰ ਜਿਸ ਨੇ ਦ੍ਰਿੜਤਾ ਨਾਲ ਗੁਰੂ ਦੇ ਉਪਦੇਸ਼ ਨੂੰ ਨਿਭਾਇਆ ਹੈ। ਆਪਣੀ ਜਾਨ ਖਤਰੇ ਵਿੱਚ ਪਾ ਕੇ ਵੀ ਤੈਂ ਗੁਰੂ ਦੇ ਬਚਨਾਂ ਨੂੰ ਪੂਰਾ ਕੀਤਾ ਹੈ। ਇਸ ਗੱਲ ਤੋਂ ਬਾਅਦ ਭੂਮੀਏ ਚੋਰ ਨੇ ਚੋਰੀ ਕਰਨੀ ਅਤੇ ਰਾਹਗੀਰਾਂ ਨੂੰ ਲੁੱਟਣਾ ਬਿਲਕੁਲ ਹੀ ਛੱਡ ਦਿੱਤਾ ਤੇ ਕਿਰਤ ਕਰਕੇ ਖਾਣ ਲੱਗਾ, ਵਾਹਿਗੁਰੂ ਦਾ ਨਾਮ ਜਪਣ ਲੱਗਾ ਤੇ ਰਾਜੇ ਨੂੰ ਵੀ ਧਰਮਸ਼ਾਲਾ ਬਣਵਾਉਣ ਦੇ ਲਈ ਕਿਹਾ। ਰਾਜੇ ਦੀ ਬਣਾਈ ਹੋਈ ਧਰਮਸ਼ਾਲਾ ਵਿੱਚ ਰੋਜ਼ਾਨਾ ਹੀ ਕੀਰਤਨ ਹੋਣ ਲੱਗਾ, ਲੰਗਰ ਚੱਲਣ ਲੱਗੇ। ਭੂਮੀਏ ਚੋਰ ਦੀ ਸੱਚਾਈ ਦੇਖ ਕੇ ਅਤੇ ਆਪਣੇ ਗੁਰੂ ਪ੍ਰਤੀ ਪਿਆਰ ਦੇਖ ਕੇ ਰਾਜੇ ਨੇ ਉਸ ਨੂੰ ਆਪਣਾ ਵਜ਼ੀਰ ਬਣਾ ਲਿਆ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਸੋ ਗੁਰੂ ਦੀ ਪਿਆਰੀ ਸੰਗਤ ਜੀ, ਜੇਕਰ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੀ ਤਾਂ ਇਸ ਸਾਖੀ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ ਅਤੇ ਕਮੈਂਟ ਬਾਕਸ ਵਿੱਚ ਸਤਿਨਾਮ ਵਾਹਿਗੁਰੂ ਲਿਖਣਾ ਨਾ ਭੁੱਲਣਾ ਅਤੇ ਗੁਰੂ ਸਾਹਿਬਾਨਾਂ ਦੀਆਂ ਹੋਰ ਸਾਖੀਆਂ ਸੁਣਨ ਲਈ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।